ਤੁਹਾਡੇ ਮੀਡੀਆ ਰਾਹੀਂ ਆਪਾਂ ਬੇਨਤੀ ਕਰਦੇ ਹਾਂ ਕਿ ਸਾਡੀ ਮਦਦ ਕੀਤੀ ਜਾਵੇ। ਇੱਥੇ ਕਿਸੇ ਦੇ ਨਾਲ ਕੋਈ ਭੇਦਭਾਵ ਨਹੀਂ ਹੈਗਾ ਕਿ ਇਹ ਮੁਸਲਮਾਨ ਦੀ ਜਗ੍ਹਾ ਆ। ਮੈਂ ਸਰਦਾਰ ਆ, ਹੱਥ ਜੋੜਦੇ ਬਹੁਤ ਜ਼ਿਆਦਾ ਦਿਲੋਂ ਸਤਿਕਾਰ ਕਰਦੇ ਇਸ ਜਗ੍ਹਾ ਦਾ। ਸਾਡੇ ਚਾਲੀਆਂ ਪੰਤਾਲੀਆਂ ਪਿੰਡਾਂ ਦੇ ਵਿੱਚ ਕਿਸੇ ਵੀ ਬੰਦੇ ਦਾ ਬਾਲ ਨਹੀਂ ਵਿੰਗਾ ਹੋਇਆ।
ਇੱਥੇ ਪੁਲੀ ਚਾਹੀਦੀ, ਪੁਲ ਬਣਨਾ ਚਾਹੀਦਾ ਆ, ਤਾਂ ਦੋ ਤਿੰਨਾਂ ਪਿੰਡਾਂ ਨੂੰ ਸੌਖ ਹੋ ਜਾਊਗੀ ਜਾਣ ਆਉਣ ਦੀ।
ਜੋ ਵੀ ਮੰਗਦਾ ਕੋਈ ਦਰਬਾਰ ਤੇ ਆ ਕੇ, ਕੋਈ ਖਾਲੀ ਨਹੀਂ ਜਾਂਦਾ ਹੈਗਾ।
ਸੁਖਨੇ ਦੇ ਵਿੱਚ ਜਾ ਕੇ ਇਹ ਜਗ੍ਹਾ ਦੇ ਸਾਰੇ ਦਰਸ਼ਨ ਕਰਾਏ, ਜੋ ਕਿ ਉਹਨੇ ਆਪ ਦੱਸਿਆ ਇਹ ਗੱਲ। ਤੂੰ ਸਾਡੀ ਹੱਦ ਕੌਣ ਬਗਲਣੇ ਵਾਲਾ ਹੈ? ਸਾਡੀ ਹੱਦ ਪਤਾ ਤੈਨੂੰ ਕਿੱਥੇ ਤੱਕ ਕਰੋ?
ਮੈਨੂੰ ਸਰਕਾਰੀ ਜੋਬ ਮਿਲ ਗਈ, ਇਹਨਾਂ ਦੀ ਬਦੌਲਤ ਮਿਲੀ। ਜੇ ਸੱਚ ਪੁੱਛੋ।
ਅ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update ਤੇ ਅੱਜ ਪਹੁੰਚੇ ਹਾਂ ਹੁਸ਼ਿਆਰਪੁਰ ਦੇ ਪਿੰਡ Kila Sher Khan. Kila Sher Khan ਦੇ ਨਾਲ ਹੀ ਇੱਕ ਦਰਗਾਹ, ਇੱਕ ਦਰਬਾਰ ਹੈ ਜਿੱਥੇ ਜਿਸ ਦੇ ਇਤਿਹਾਸ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ ਤੇ ਇਸ ਇਤਿਹਾਸ ਦੀ ਜਾਣਕਾਰੀ ਵਾਸਤੇ ਸਾਡੇ ਨਾਲ ਮੌਜੂਦ ਨੇ ਇੱਥੋਂ ਦੇ ਸੇਵਾਦਾਰ ਜੋ ਇਸ ਲਾਗਲੇ ਪਿੰਡ ਦੇ ਵਿੱਚ ਰਹਿੰਦੇ ਨੇ ਤੇ ਅਸੀਂ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਜੀ ਸਰ?
ਮੇਰਾ ਨਿਰਮਲ ਸਿੰਘ ਜੀ, ਪਿੰਡ Kila Sher Khan ਹਾਂ, ਜ਼ਿਲ੍ਹਾ ਹੁਸ਼ਿਆਰਪੁਰ ਆ ਜੀ।
ਜੀ,
ਇਹ ਸਾਡੇ ਬਾਬਾ ਜੀ ਦੀ ਜਗ੍ਹਾ ਪਿੰਡ Kila Sher Khan ਦੇ ਵਿੱਚ ਪੈਂਦੀ ਆ ਜੀ।
ਕਿਸ ਨਾਮ ਤੇ ਜਗ੍ਹਾ ਜੀ ਇਹ?
ਪੀਰ ਬਾਬਾ ਸ਼ਾਲ ਮੁਸਾਫਰ ਜੀ।
ਠੀਕ ਹੈ ਜੀ।
ਹਾਂਜੀ, ਇਹ ਜੋ ਆਲੇ ਦੁਆਲੇ ਦੀ ਜੋ ਜ਼ਮੀਨ ਹੈ, ਇਹ ਸਾਰੀ ਜ਼ਮੀਨ ਆ, ਇਹ ਸਾਡੇ ਬਾਬਾ ਜੀ ਦੀ ਆ, ਸੰਤ ਬਾਬਾ ਨਿਹਾਲ ਸਿੰਘ ਜੀ ਹਰੀਆਂ ਵੇਲਾਂ ਵਾਲਿਆਂ ਦੀ, ਉਹਨਾਂ ਦੀ ਸਾਰੀ ਜ਼ਮੀਨ ਆ। ਉਹਨਾਂ ਦੀ ਜ਼ਮੀਨ ਦੇ ਵਿੱਚੋਂ ਹੀ ਇਹੋ ਜਿਹੜਾ ਆਹ ਥੈਂ ਹੈਗਾ ਜੀ।
ਹਾਂਜੀ।
ਇਹ ਬਾਬਾ ਜੀ ਦਾ ਇਤਿਹਾਸ ਹੈਗਾ ਜੀ। ਇਹ ਜਗ੍ਹਾ ਰਹਿੰਦੀ ਕੱਚੀ।
ਹਾਂਜੀ।
ਇੱਥੇ ਕੋਈ ਵੀ ਆਪਣੀ ਮਨੋਕਾਮਨਾ ਪੂਰੀਆਂ ਲੈ ਕਰਕੇ ਆਉਂਦਾ ਨਾ ਜੀ, ਤੱਕ ਕੇ ਆਉਂਦਾ ਕਿ ਸਾਡਾ ਪੁੱਤ ਕੋਈ ਬਾਹਰ ਚਲ ਜਾਏ, ਸਾਡਾ ਬੱਚਾ ਠੀਕ ਹੋ ਜਾਏ, ਜਾਂ ਸਾਨੂੰ ਕੋਈ ਹੋਰ ਕਿਸੇ ਤਰ੍ਹਾਂ ਦੀ ਦਿੱਕਤ ਆ, ਆ ਕੇ ਮੱਥਾ ਟੇਕਦੇ ਆ, ਦੀਵਾ ਬੱਤੀ ਜਗਾਉਂਦੇ ਆ ਅਤੇ ਉਹਨਾਂ ਦੀਆਂ ਬਾਬਾ ਜੀ ਮਨੋਕਾਮਨਾ ਪੂਰੀਆਂ ਕਰਦਾ।
ਹਾਂਜੀ,
ਇੱਥੇ ਦੀ ਕੋਈ ਕਮੇਟੀ ਨਹੀਂ ਹੈਗੀ ਜੀ, ਕੋਈ ਕੁਛ ਨਹੀਂ। ਇੱਥੇ ਸਾਡੇ ਸੇਵਾਦਾਰ ਆ ਭਾਜੀ ਹੋਣੀ, ਸਾਡੇ ਚਾਚਾ ਜੀ ਹੋਣੀ, ਹੋਰ ਵੀ ਜੇ ਕੋਈ ਆਉਂਦਾ ਸੇਵਾ ਕਰਦੇ ਆ ਜੀ। ਉਹਨਾਂ ਨੇ ਸਾਰਿਆਂ ਨੇ ਹੀ ਰਲ ਮਿਲ ਕੇ ਸੰਗਤ ਦੇ ਸਹਿਯੋਗ ਦੇ ਨਾਲ ਇਹ ਸਾਰੀ ਮਹਿਲ ਉਸਾਰੀ ਜਾਂ ਜੋ ਵੀ ਕੰਮ ਕੀਤਾ ਉਹਨਾਂ ਨੇ ਕੀਤਾ ਜੀ। ਬਾਕੀ ਦੂਸਰੀ ਗੱਲ ਇਹ ਹੈਗੀ ਆ, ਕਿਸੇ ਮੰਤਰੀ ਦਾ ਇੱਥੇ ਯੋਗਦਾਨ ਨਹੀਂ ਹੈਗਾ ਜੀ।
ਠੀਕ।
ਦੋ ਚਾਰ ਵਾਰੀ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਹੋਰ ਪੀਰਾਂ ਦੀ ਜਗ੍ਹਾ ਦੇ ਉੱਤੇ ਬੇਅਦਬੀਆਂ ਹੋਈਆਂ, ਸਮਾਨ ਇੱਧਰ ਉੱਧਰ ਜਗ੍ਹਾ ਦਾ ਕੀਤਾ, ਕੋਈ ਸਰਕਾਰ ਨੇ ਸੁਣਵਾਈ ਨਹੀਂ ਕੀਤੀ ਕਿਸੇ ਨੇ ਵੀ। ਚਾਲੀਆਂ ਪਿੰਡਾਂ ਦਾ ਇੱਥੇ ਮੇਲਾ ਹੁੰਦਾ ਜੀ।
ਅੱਛਾ ਜੀ, ਬੜਾ ਵੱਡਾ ਮੇਲਾ ਲੱਗਦਾ ਫਿਰ ਜੀ।
ਬਹੁਤ ਵੱਡਾ ਮੇਲਾ ਲੱਗਦਾ, ਵੱਡੇ ਵੱਡੇ ਕਲਾਕਾਰ ਆਉਂਦੇ, ਫਨਕਾਰ ਬਹੁਤ ਵੱਡੇ ਵੱਡੇ ਆਉਂਦੇ ਆ ਜੀ, ਹੋਰ ਵੀ ਕਾਫੀ ਆਉਂਦੇ ਆ, ਪਰ ਕਿਸੇ ਦਾ ਵੀ ਯੋਗਦਾਨ ਇੱਥੇ ਨਹੀਂ ਹੈਗਾ ਜੀ।
ਠੀਕ।
ਅਸੀਂ ਕਹਿੰਦੇ ਹਾਂ ਕਿ ਜੇ ਆਹ ਸਾਡਾ ਕੰਮ ਕੱਚਾ ਰਹਿੰਦਾ ਜੀ, ਸਾਰੀ ਸੰਗਤ ਨੂੰ ਤੁਹਾਡੇ ਮੀਡੀਆ ਰਾਹੀਂ ਆਪਾਂ ਬੇਨਤੀ ਕਰਦੇ ਹਾਂ ਕਿ ਸਾਡੀ ਮਦਦ ਕੀਤੀ ਜਾਵੇ। ਆਹ ਜੋ ਕੱਚਾ ਕੰਮ ਸਾਡਾ ਰਹਿੰਦਾ ਹੈਗਾ, ਬਾਬਾ ਜੀ ਦੇ ਆਲੇ ਦੁਆਲੇ ਜੋ ਤਿਆਰੀ ਹੋਣੇ ਵਾਲੀ ਆ, ਅਸੀਂ ਰਲ ਮਿਲ ਕੇ ਕਰਾਈਏ, ਸਾਰੇ ਭਰਾ ਇਕੱਠੇ ਹੋਣ।
ਬਾਕੀ ਤੁਸੀਂ ਦੇਖ ਹੀ ਰਹੇ ਹੋ ਬਾਬਾ ਜੀ ਦੀ ਜਗ੍ਹਾ ਨੂੰ, ਪਾਣੀ ਇੱਥੇ ਕਾਫੀ ਵਾਰੀ ਆਇਆ, ਨੁਕਸਾਨ ਹੋਇਆ, ਫਿਰ ਸਾਰਿਆਂ ਨੇ ਰਲ ਮਿਲ ਕੇ।
ਪਾਣੀ ਪਾਣੀ ਜਿਹੜਾ ਤੁਸੀਂ ਕਹਿ ਰਹੇ ਨੁਕਸਾਨ ਹੁੰਦਾ, ਕੀ ਕਾਰਨ ਹੈ, ਕਿੱਥੋਂ ਪਾਣੀ ਆਉਂਦਾ ਉਹ?
ਕਾਰਨ ਇਹ ਆ ਜੀ, ਸਾਡੇ ਇੱਧਰ ਕੋਈ ਸਰਕਾਰਾਂ ਦਾ ਯੋਗਦਾਨ ਨਹੀਂ ਹੈਗਾ। ਇੱਥੇ ਚੋਆਂ ਦੇ ਵਿੱਚ ਡੰਗੇ ਲੱਗਣੇ ਵਾਲੇ, ਬੰਨ੍ਹ ਲੱਗਣੇ ਵਾਲੇ ਆ। ਜਦੋਂ ਵੀ ਕੋਈ ਬਰਸਾਤ ਆਉਂਦੀ ਆ, ਉਹਨਾਂ ਨੂੰ ਕੋਈ ਨਹੀਂ ਹੈਗਾ ਮੋਹਰਲਾ ਕੋਈ ਪਿੰਡ ਹੜ੍ਹ ਜਾਊਗਾ ਜਾਂ ਕਿੱਦਾਂ ਵੀ ਆ, ਨਹੀਂ ਹੈਗਾ। ਉਹ ਬਸ ਜਿੱਧਰ ਦੀ ਦੇਖਦਾ ਪਾਣੀ ਆਉਂਦਾ। ਇੱਥੇ ਸਾਡੇ ਆ ਪਿੱਛੇ ਜ਼ਮੀਨ ਬਹੁਤ ਹੜ੍ਹ ਗਈ, ਸਾਡੇ ਵੀਰਾਂ ਦਾ ਨੁਕਸਾਨ ਹੋਇਆ ਬਹੁਤ ਜ਼ਿਆਦਾ, ਆ ਬਾਬਾ ਜੀ ਦਾ ਹੋਇਆ, ਮੋਹਰਲੇ ਹੋਰਨਾਂ ਦਾ ਨੁਕਸਾਨ ਹੋਇਆ। ਪਰ ਇੱਥੇ ਆ ਕਿ ਸਰਕਾਰ ਨੇ ਨਹੀਂ ਦੇਖਿਆ ਪਿਆ ਕਿ ਕੀ ਹੋਣੇ ਵਾਲਾ, ਕੀ ਨਹੀਂ ਹੋਣੇ ਵਾਲਾ ਜੀ, ਜਾਂ ਕਿੱਥੇ ਕਿੱਥੇ ਕੁਛ ਹੋਇਆ ਜੀ। ਵੋਟਾਂ ਨੂੰ ਆਉਂਦੇ ਆ, ਵੋਟਾਂ ਪਾ ਦਈਦੀਆਂ, ਚੱਲ ਜਾਂਦੇ ਆ। ਅਸੀਂ ਵੀ ਨਹੀਂ ਕੋਈ ਕਿਸੇ ਦੀ ਸਿਰਦਰਦੀ ਲਈ ਪਏ, ਚਲੋ ਕਿਸੇ ਪਾਰਟੀ ਨੂੰ ਕਹੀਏ ਜਾਂ ਉਹਨਾਂ ਨੂੰ ਆਪੇ ਆਪ ਚਾਹੀਦਾ ਜੀ ਸਾਨੂੰ ਵੋਟਾਂ ਪਾਈਆਂ। ਇੱਥੇ ਕੋਈ ਗੋਲਕ ਨਹੀਂ ਹੈਗੀ ਜੀ ਸਾਡੇ ਬਾਬਾ ਜੀ ਦੇ ਦਰਬਾਰ ਦੇ ਉੱਤੇ, ਇੱਥੇ ਖੁੱਲ੍ਹਾ ਹੀ ਰਹਿੰਦਾ ਜੀ। ਇੱਥੇ ਬੱਚੇ ਪੈਸੇ ਚੱਕ ਲੈਣ, ਕਈ ਕਿਸੇ ਨੇ ਕਮੇਟੀ ਵਾਲੇ ਨੇ ਜਾਂ ਕੋਈ ਤਾਂ ਕਮੇਟੀ ਹੈ ਨਹੀਂ ਜੀ, ਕੋਈ ਵੀ ਇਹ ਨਹੀਂ ਕਹਿੰਦਾ ਵੀ ਤੂੰ ਇੱਥੋਂ ਪੈਸੇ ਨਹੀਂ ਚੱਕਣੇ। ਆਹ ਪਾ ਗਿਆ, ਆਹ ਚਾਦਰ ਵਾ ਫੋਲਿਆ, ਕੋਈ ਵੀ ਬੱਚਾ ਚੱਕ ਕੇ ਤੋੜ ਦੇਵੇ ਜਾਂ ਕੋਈ ਕਰ ਦੇਵੇ, ਕਹੀ ਕਿਸੇ ਨੇ ਕਿਸੇ ਨੂੰ ਦਬਕਾ ਨਹੀਂ ਮਾਰਿਆ ਬੱਚੇ ਨੂੰ।
ਵੇਖਿਆ ਜਾਂਦਾ ਕਿ ਵੀ ਧਾਰਮਿਕ ਸਥਾਨਾਂ ਉੱਤੇ ਪਰਚੀਆਂ ਵੀ ਕੱਟੀ ਜਾਂਦੀਆਂ ਨੇ, ਪੰਜ ਸੌ ਦੀ ਪਰਚੀ ਕੱਟੀ, ਹਜ਼ਾਰ ਦੀ ਪਰਚੀ ਪਰਚੀ ਕੱਟੀ, ਦਸ ਹਜ਼ਾਰ ਦੀ ਪਰਚੀ ਕੱਟੀ। ਇੱਥੇ ਵੀ ਕੋਈ ਸਿਸਟਮ ਹੈਗਾ ਇੱਦਾਂ ਦਾ ਕਿ ਉਹ ਉਤੋਂ ਰਹਿਤ ਹੈਗੀ ਹੈ?
ਨਹੀਂ, ਇੱਥੇ ਇੱਥੇ ਕੋਈ ਪਰਚੀ ਵਾਲਾ ਕੋਈ ਸਿਸਟਮ ਨਹੀਂ ਹੈਗਾ, ਕੋਈ ਇੱਦਾਂ ਦਾ ਕੋਈ ਨਹੀਂ ਕੋਈ ਹੈਗਾ ਪਰਚੀ ਵਾਲਾ, ਨਾ ਕੋਈ ਕਿਸੇ ਨਾਲ ਧੋਖੇਬਾਜ਼ੀ ਵਾਲਾ ਕੰਮ ਨਹੀਂ ਹੈਗਾ ਜੀ।
ਠੀਕ ਹੈ ਜੀ,
ਹਾਂਜੀ, ਸਾਡੇ ਜੇ ਕੋਈ ਬੰਦਾ ਦਸ ਰੁਪਈਏ ਦੇ ਕੇ ਵੀ ਜਾਂਦਾ, ਸਾਡੇ ਸਰਪੰਚ ਸਾਹਿਬ ਸਾਡੇ ਰਿਟਾਇਰਮੈਂਟ ਜਿਹੜੇ ਹੋਏ ਆ ਭਾਜੀ ਹੁਣੀ, ਉਹ ਸੇਵਾ ਕਰਦੇ ਆ ਜੀ। ਜੇ ਉਹਨਾਂ ਨੂੰ ਕੋਈ ਦਸ ਰੁਪਈਏ ਦੇ ਕੇ ਜਾਂਦਾ, ਉਹ ਪੰਜ ਕੋਲੋਂ ਪਾ ਕੇ ਆਪਣੇ ਦਰਬਾਰ ਦੇ ਉੱਤੇ ਲਾ ਦਿੰਦੇ।
ਠੀਕ ਹੈ ਜੀ,
ਬਹੁਤ ਇਹਨਾਂ ਦੀ ਸੇਵਾ, ਸਖਤ ਸੇਵਾ ਜੀ।
ਠੀਕ,
ਤਕਰੀਬਨ ਆਪਣੇ ਘਰ ਦੇ ਵਿੱਚ ਉਹ ਤਿੰਨ ਘੰਟੇ ਸੌਂਦੇ ਹੋਣੇ ਆ ਅਤੇ ਬਾਕੀ ਸਾਰਾ ਹੀ ਸਮਾਂ ਆਪਣਾ ਇੱਥੇ ਬਤੀਤ ਕਰਦੇ ਹੋ। ਬਹੁਤ ਵਧੀਆ ਇਨਸਾਨ ਆ ਜੀ। ਇੱਥੇ ਬੱਚੇ ਨੂੰ ਕਿਸੇ ਨੂੰ ਖੰਘ ਨਾ ਹਟਦੀ ਹੋਵੇ, ਕੋਈ ਬਿਮਾਰ ਰਹਿੰਦਾ ਹੋਵੇ, ਜੇ ਕੋਈ ਉੱਦਾਂ ਕੋਈ ਪਰੇਸ਼ਾਨੀ ਹੋਵੇ, ਆ ਕੇ ਮੱਥਾ ਟੇਕੇ, ਬਾਬਾ ਜੀ ਮਨੋਕਾਮਨਾ ਪੂਰੀਆਂ ਕਰਦੇ ਆ ਜੀ।
ਅੱਛਾ ਜੀ, ਠੀਕ, ਹੂੰ,
ਕਿਸੇ ਪਸ਼ੂ ਦੇ ਕੀੜੇ ਨਾ ਹਟਦੇ ਹੋਣ, ਇੱਥੇ ਰੋੜੇ ਬਣਾ ਕੇ ਪਬਲਿਕ ਚੜ੍ਹਾਉਂਦੀ ਆ ਜੀ, ਉਹਨਾਂ ਦੀਆਂ ਮਹਾਰਾਜ ਪੂਰੀਆਂ ਕਰਦੇ, ਮਨੋਕਾਮਨਾ ਪੂਰੀਆਂ ਕਰਦੇ ਆ ਜੀ।
ਅੱਛਾ ਜੀ, ਹੂੰ,
ਹੋਰ ਵੀ ਕਿਸੇ ਤਰ੍ਹਾਂ ਦੇ ਕਾਫੀ ਮਸਲੇ ਲੋਕਾਂ ਦੇ ਜਿਹੜੇ ਆ, ਆਸ ਹੈਗੀ ਆ ਜੀ ਉਹਨਾਂ ਨੂੰ ਕਿ ਸਾਡੇ ਬਾਬਾ ਜੀ ਠੀਕ ਕਰਦੇ। ਮੇਲੇ ਦੇ ਉੱਤੇ ਤੁਸੀਂ ਆ ਕੇ ਦੇਖਿਓ, ਸਾਡੇ ਚਾਲੀਆਂ ਪਿੰਡਾਂ ਦਾ ਇੱਥੇ ਰਸ਼ ਹੁੰਦਾ ਜੀ, ਬਹੁਤ ਵੱਡਾ ਮੇਲਾ ਲੱਗਦਾ।
ਠੀਕ,
ਪਰ ਕਿਸੇ ਵੱਲੋਂ ਪੱਕੀ ਸੇਵਾ ਨਹੀਂ ਹੁੰਦੀ ਕਿ ਸਾਨੂੰ ਇੰਨੇ ਲੱਖ ਰੁਪਈਆ ਦੇ ਦਿਓ, ਇੰਨੇ ਜੋ ਵੀ ਕਿਸੇ ਨੇ ਦਸ ਰੁਪਈਏ ਦੇ ਦਿੱਤੇ, ਵੀਹ ਰੁਪਏ ਦੇ ਦਿੱਤੇ, ਹੋਰ ਕਿਸੇ ਨੇ ਦੇ ਦਿੱਤਾ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਸਾਰਾ ਕੰਮ ਚੱਲਦਾ ਜੀ।
ਹੂੰ, ਤੇ ਮੇਲਾ ਜਿਹੜਾ ਇੱਥੇ ਹੁੰਦਾ ਕਿਹੜੇ ਸੀਜ਼ਨ ਦੇ ਵਿੱਚ ਹੁੰਦਾ, ਕਦੋਂ ਲੱਗਦਾ ਮੇਲਾ ਜੀ?
ਆ ਮੋਹਰਲੇ ਮਹੀਨੇ ਹੋ ਕੇ ਹਟਿਆ ਜੀ।
ਅੱਛਾ ਜੀ, ਕਿੰਨੀ ਵਾਰੀ ਲੱਗਦਾ ਸਾਲ ਦੇ ਵਿੱਚ?
ਦੋ ਵਾਰੀ ਲੱਗਦਾ ਜੀ।
ਦੋ ਵਾਰੀ ਮੇਲਾ।
ਉੱਦਾਂ ਮੇਨ ਮੇਲਾ ਜਿਹੜਾ ਆ ਇੱਕ ਵਾਰੀ ਲੱਗਦਾ।
ਅੱਛਾ ਜੀ।
ਹਾਂਜੀ।
ਇਹ ਜਨਮ ਦਿਹਾੜਾ ਮਨਾਉਂਦੇ ਹੋ ਜਾਂ ਵੈਸੇ ਹੀ ਕੋਈ ਬਰਸੀ, ਕਿਵੇਂ ਹੋਏਗਾ ਜੀ?
ਬਸ ਇੱਦਾਂ ਹੀ ਆ, ਬਾਬਾ ਜੀ ਦਾ ਮੇਲਾ ਕਹਿ ਦਈਦਾ, ਕੋਈ ਜਨਮ ਦਿਹਾੜੀ ਦਾ ਨਹੀਂ, ਕੋਈ ਕੁਛ ਨਹੀਂ ਹੈਗਾ ਜੀ। ਬਾਬਾ ਜੀ ਦਾ ਮੇਲਾ ਜੀ, ਖਰਚਾ ਬਹੁਤ ਆਉਂਦਾ ਪਰ ਦੇਣੇ ਵਾਲੀ ਸਾਰੀ ਸੰਗਤ ਆ ਜੀ।
ਜੀ।
ਕੋਈ ਦਸ ਰੁਪਈਏ, ਕੋਈ ਵੀਹ ਪੈਸੇ। ਇੱਥੇ ਕਿਸੇ ਦੇ ਨਾਲ ਕੋਈ ਭੇਦਭਾਵ ਨਹੀਂ ਹੈਗਾ ਕਿ ਇਹ ਮੁਸਲਮਾਨ ਦੀ ਜਗ੍ਹਾ ਆ। ਮੈਂ ਸਰਦਾਰ ਆ, ਹੱਥ ਜੋੜਦੇ ਬਹੁਤ ਜ਼ਿਆਦਾ ਦਿਲੋਂ ਸਤਿਕਾਰ ਕਰਦੇ ਇਸ ਜਗ੍ਹਾ ਦਾ, ਬਹੁਤ ਦਿਲੋਂ ਸਤਿਕਾਰ ਕਰਦੇ। ਚਾਲੀਆਂ ਪਿੰਡਾਂ ਦੇ ਵਿੱਚ ਕੋਈ ਵੀ ਬੰਦਾ ਹੈ ਨਹੀਂਗਾ ਭਈ ਕਈ ਵਾਰੀ ਬੰਦੇ ਹੁੰਦੇ ਕੱਟੜਵਾਦ ਹੁੰਦੇ ਆ, ਉਹ ਹੁੰਦੇ ਆ ਜੀ ਅਸੀਂ ਮੁਸਲਮਾਨ ਦੇ ਨਹੀਂ ਜਾਣਾ, ਅਸੀਂ ਇੱਧਰ ਸਾਡੇ ਸਾਡੇ ਦਿਲੋਂ ਸਤਿਕਾਰ ਕਰਦੇ ਆ।
ਤੇ ਚਾਲੀਆਂ ਪਿੰਡਾਂ ਦੀ ਗੱਲ ਕਰੀਏ ਤਾਂ ਲਗਭਗ ਘੱਟ ਤੋਂ ਘੱਟ ਵੀ ਮੰਨ ਲਈਏ ਦੋ ਹਜ਼ਾਰ ਬੰਦਾ ਵੀ ਆਪਾਂ ਗਿਣੀਏ ਤੇ ਦਸ ਰੁਪਏ ਹਿਸਾਬ ਨਾਲ ਤੇ ਆ ਬਣ ਗਿਆ ਵੀਹ ਹਜ਼ਾਰ ਰੁਪਈਆ ਬਣ ਜਾਂਦਾ ਜੀ।
ਹਾਂਜੀ।
ਤੇ ਵੀਹ ਹਜ਼ਾਰ ਰੁਪਈਆ ਵੀ ਜੇ ਬਈ ਦੋ ਮਹੀਨਿਆਂ ਬਾਅਦ, ਤਿੰਨ ਮਹੀਨਿਆਂ ਬਾਅਦ ਇੱਥੇ ਚੜ੍ਹਾ ਕੇ ਤਾਂ ਇਹਦੀ ਡਿਵੈਲਪਮੈਂਟ ਹੋ ਸਕਦੀ ਹੈ।
ਨਹੀਂ ਜੀ, ਮੇਲੇ 'ਤੇ ਇਕੱਠੀ ਹੁੰਦੀ ਸੰਗਤ ਜੀ, ਮੇਲੇ 'ਤੇ ਇਕੱਠੀ ਹੁੰਦੀ ਸੰਗਤ ਜੀ।
ਅੱਛਾ, ਮੇਲੇ 'ਤੇ ਇਕੱਠੀ। ਠੀਕ।
ਉਹ ਵੀ ਅਸੀਂ ਕਿਸੇ ਨੂੰ ਜ਼ੋਰ ਪਾ ਕੇ ਨਹੀਂ ਆ, ਅੱਜ ਪਹਿਲੀ ਵਾਰੀ ਤੁਹਾਡੇ ਮੀਡੀਆ ਰਾਹੀਂ ਦੱਸਣ ਲੱਗੇ ਆ ਕਿ ਕਦੀ ਵੀ ਕਿਸੇ ਦੀ ਕੋਈ ਪਰਚੀ ਨਹੀਂ ਕੱਟੀ ਜਾਂਦੀ, ਕੋਈ ਹੋਰ ਨਹੀਂ ਜ਼ੋਰ ਨਾਲ ਨਹੀਂ ਕਿਹਾ ਜਾਂਦਾ, ਜਾਂ ਕੋਈ ਐਨ ਆਰ ਆਈ ਬੰਦੇ ਸਾਡੇ ਬਾਹਰ ਆ, ਭਰਾ ਸਾਡੇ ਆ, ਅਸੀਂ ਉਹਨਾਂ ਨੂੰ ਨਹੀਂ ਕਦੀ ਵੀ ਕਿਹਾ ਵੀ ਤੁਸੀਂ ਸਾਡੇ ਬਾਬਾ ਜੀ ਲਈ ਆਓ ਦਿਓ। ਅਸੀਂ ਬਾਬਾ ਜੀ ਦੇ ਅੱਗੇ ਹੱਥ ਜੋੜੀ, ਬਾਬਾ ਜੀ ਤੁਸੀਂ ਆਪਣੇ ਕਾਰਜ ਆਪੇ ਸਵਾਰਨੇ ਆ। ਆਹ ਰੋਜ਼ਾ ਉੱਪਰ ਨੂੰ ਬਣਨੇ ਵਾਲਾ ਸਾਰਾ ਜੀ, ਆਹ ਦੁਬਾਰਾ ਲੈਂਟਰ ਤੋੜਿਆ, ਆਹ ਦੁਬਾਰਾ ਬਣਨਾ, ਕਾਫੀ ਖਰਚਾ ਹੋਣਾ। ਬਸ ਐਤਕੀ ਕਹਿ ਰਹੇ ਆ ਕਿ ਤੁਸੀਂ ਬਾਬਾ ਜੀ ਦਾ ਵੱਧ ਚੜ੍ਹ ਕੇ ਸਹਿਯੋਗ ਦਿਓ, ਬਾਬਾ ਜੀ ਤੁਹਾਡੀਆਂ ਕਮਾਈਆਂ ਦੇ ਵਿੱਚ ਬਰਕਤ ਪਾਊਗੇ, ਕਿਸੇ ਗੱਲ ਦੀ ਵੀ ਕਮੀ ਨਹੀਂ ਆਉਣ ਦਿੰਦੇ, ਨਾ ਹੀ ਪਹਿਲਾਂ ਆਉਣ ਦਿੱਤੀ ਆ, ਨਾ ਹੀ ਆਊਗੀ ਜੀ।
ਇੱਕ ਤੁਸੀਂ ਗੱਲ ਕੀਤੀ ਸੀ ਕਿ ਇੱਥੇ ਜਿਹੜੇ ਵੀ ਕੋਈ ਝਿੜੀ ਹੈ ਜਾਂ ਲੱਕੜ ਹੈ, ਟੱਲ ਕੋਈ ਡੇਕ ਦੀ ਕੋਈ ਲਿਜਾ ਨਹੀਂ ਸਕਦਾ, ਕੀ ਇਹਦਾ ਇ- ਇਤਿਹਾਸ ਇਹਦੇ 'ਚ?
ਇਤਿਹਾਸ ਇੱਥੇ ਇੱਦਾਂ ਹੈਗਾ ਜੀ, ਇਹਨਾਂ ਦੇ ਕੋਲੋਂ ਬਾਬਾ ਜੀ ਦੇ ਡਰਦੇ ਆ, ਕੋਈ ਕਿਸੇ ਨੂੰ ਕੋਈ ਇਤਿਹਾਸ ਦਾ ਨਹੀਂ ਪਤਾ।
ਅੱਛਾ ਜੀ,
ਸਾਡੇ ਚੌਹਾਂ ਪਿੰਡ ਪਿੰਡਾਂ ਦੇ ਵਿੱਚੋਂ, ਦਸਾਂ ਪਿੰਡਾਂ ਦੇ ਵਿੱਚੋਂ ਕੋਈ ਵੀ ਲੱਕੜੀ ਲਿਜਾ ਕੇ ਬਾਲ ਨਹੀਂ ਸਕਿਆ। ਇੱਥੇ ਦਾ ਜਿਹੜਾ ਕੋਈ ਬਾਲਣ ਹੁੰਦਾ ਇੱਥੇ ਦੀ ਲੰਗਰ ਲਈ ਜਾਂਦਾ ਜੀ, ਨਾ ਹੀ ਕੋਈ ਤਿੰਨ। ਇੱਥੇ ਬਾਬਾ ਜੀ ਹੈਗੇ ਜਿਹੜੇ ਇਹ ਝਿੜੀ ਦੇ ਨਾਂ 'ਤੇ ਆ ਮਸ਼ਹੂਰ ਜੀ।
ਠੀਕ।
ਆ ਹੁਣ ਪੱਕੀ ਹੋ ਗਈ ਜਗ੍ਹਾ, ਪਹਿਲਾਂ ਬੱਚੇ ਇਹਦੇ ਉੱਪਰ ਚੜ੍ਹ ਜਾਂਦੇ ਸੀਗੇ, ਕਦੀ ਕਿਸੇ ਦੇ ਅੱਜ ਤੱਕ ਬੰਦੇ ਦੇ ਸੱਟ ਨਹੀਂ ਲੱਗੀ, ਬੱਚੇ ਦੇ ਨਹੀਂ ਸੱਟ ਲੱਗੀ, ਕੋਈ ਕੰਮ ਨਹੀਂ ਰੁਕਿਆ, ਕੋਈ ਜਿੰਨੀ ਕੁ ਵਧੀਆ ਜਗ੍ਹਾ ਮੈਂ ਦੱਸ ਨਹੀਂ ਸਕਦਾ ਜੀ।
ਹੂੰ। ਇਹ ਕਈ ਵਾਰ ਦੇਖਿਆ ਜਾਂਦਾ ਕਿ ਜਦੋਂ ਵੱ- ਵੱਡੇ ਮੇਲੇ ਲੱਗਦੇ ਨੇ ਤੇ ਉੱਥੇ ਲੀਡਰ ਸਾਹਿਬਾਨ ਵੀ ਪਹੁੰਚਦੇ ਨੇ ਤੇ ਆਪਣਾ ਕੁਛ ਨਾ ਕੁਛ ਯੋਗਦਾਨ ਦੇ ਕੇ ਜਾਂਦੇ ਨੇ, ਇੱਥੇ ਵੀ ਕੋਈ ਇੱਦਾਂ ਦਾ ਹੈ ਸਿਸਟਮ?
ਕੋਈ ਯੋਗਦਾਨ ਨਹੀਂ ਜੀ ਦਿੱਤਾ, ਪੰਜ ਰੁਪਏ ਦਾ ਵੀ ਯੋਗਦਾਨ ਨਹੀਂ ਦਿੱਤਾ। ਅਸੀਂ ਤਾਂ ਆਪ ਵੀ ਆਪਣੇ ਸੱਦ ਕੇ ਆਏ ਮੰਤਰੀਆਂ ਨੂੰ, ਕੋਈ ਆਇਆ ਨਹੀਂ ਗਾ ਜੀ। ਵੀ ਚਾਲੀਆਂ ਪਿੰਡਾਂ ਦਾ ਇਕੱਠ ਹੁੰਦਾ ਸਾਡੇ, ਵੀ ਤੁਸੀਂ ਆਵੋ, ਸੰਗਤ ਦਾ ਹੌਸਲਾ ਵਧਾਵੋ, ਆਓ ਕੋਈ ਮਾੜਾ ਮੋਟਾ। ਗਲੀ ਆ ਸਾਡੀ ਆ ਮੋਹਨ ਬਾਬਾ ਜੀ ਦਾ ਰਸਤਾ ਸਾਰਾ ਕੱਚਾ ਹੀ ਆ ਜੀ।
ਕੋਈ ਨਹੀਂ ਇੱਥੇ ਕੋਈ ਨਹੀਂ ਆਉਂਦਾ ਜੀ, ਸਿਰਫ ਵੋਟਾਂ ਦੇ ਸਮੇਂ ਜ਼ਰੂਰ ਆਉਂਦੇ ਆ ਜੀ, ਉੱਦਾਂ ਨਹੀਂ ਕੋਈ ਵੀ ਆਉਂਦਾ ਜੀ।
ਅਤੇ ਇਹਦੀ ਦਰਬਾਰ ਦੀ ਆਪਣੀ ਜਗ੍ਹਾ ਕਿੰਨੀ ਹੈ ਜੀ ਇੱਥੇ?
ਦਰਬਾਰ ਦੇ ਕੋਈ ਮਿਣਤੀ ਨਹੀਂ ਕਰਾਈ ਜੀ, ਇਹ ਬਾਬਾ ਜੀ ਉਹਨਾਂ ਨੇ ਦਿੱਤੀ, ਉਹ ਬਾਬਾ ਨਿਹਾਲ ਸਿੰਘ ਜੀ ਹੁਣੀ ਹਰੀਆਂ ਵੇਲਾਂ ਵਾਲਿਆਂ ਨੇ ਇਹ ਜਿੰਨੇ ਵੀ ਦਿੱਤੀ ਉਹਨਾਂ ਉਹਨਾਂ ਨੇ ਆਪਣੀ ਮਰਜ਼ੀ ਨਾਲ ਦਿੱਤੀ ਉਹ ਆ ਜੀ।
ਅੱਛਾ ਜੀ। ਠੀਕ
ਇੱਥੇ ਕੋਈ ਵੀ ਬੰਦਾ ਮਰਜ਼ੀ ਨਹੀਂ ਕਰ ਸਕਦਾ ਉਹਨਾਂ ਤੋਂ ਬਗੈਰ ਜੀ।
ਜੀ, ਠੀਕ।
ਜਿੰਨੀ ਵਾਰੀ ਵੀ ਗਏ ਆ, ਬਾਬਾ ਜੀ ਉਹਨਾਂ ਨੇ ਕਿਹਾ ਵੀ ਤੁਸੀਂ ਕੋਈ ਨਹੀਂ ਬਣਾ ਲਓ, ਉਹ ਨਹੀਂ ਇੱਦਾਂ ਦਾ ਕੋਈ ਵੀ ਦਖਲਅੰਦਾਜ਼ੀ ਨਹੀਂ ਕਰਦੇ।
ਠੀਕ।
ਇਹ ਜਗ੍ਹਾ ਜਿੰਨੀ ਵੀ ਜ਼ਮੀਨ ਜੋ ਜਾਇਦਾਦ ਹੈ ਸਾਰੀ ਉਹਨਾਂ ਦੀ ਆ ਜੀ।
ਠੀਕ।
ਹਾਂਜੀ।
ਅਤੇ ਜੇ ਕਿਸੇ ਨੇ ਤੁਹਾਨੂੰ ਕੋਈ ਫੰਡ ਦੇਣਾ ਹੋਵੇ ਜਾਂ ਇਹਦੇ ਬਾਰੇ ਵੀ ਖਰਚਾ ਭੇਜਣਾ ਹੋਵੇ ਤਾਂ ਕਿੱਥੇ ਸੰਪਰਕ ਕਰ ਸਕਦਾ ਤੁਹਾਡੇ ਨਾਲ? ਕੋਈ ਕੰਟੈਕਟ ਨੰਬਰ ਹੈ ਤੁਹਾਡਾ ਜੀ?
ਸਾਡੇ ਆ ਪਹਿਲਾਂ ਕੱਚਾ ਨਾ ਮੈਨੂੰ ਭਾਜੀ ਹੁਣਾਂ ਦਾ ਜ਼ਿਆਦਾ ਮੇਛੀ ਆ ਸਰਪੰਚ ਭਾਜੀ ਸਾਡੇ ਅੱਲੀ ਦੀ ਬਸੀ ਤੋਂ ਆ ਰਮੇਸ਼ ਚੰਦ ਜੀ, ਉਹਨਾਂ ਦੇ ਨਾਲ ਕੋਈ ਵੀ ਬੰਦਾ ਕਰ ਸਕਦਾ, ਉਹਨਾਂ ਦਾ ਬਾਅਦ 'ਚ ਨੰਬਰ ਬੋਲ ਦਿੰਦੇ ਹਾਂ ਅਸੀਂ ਜੀ।
ਹਾਂਜੀ। ਠੀਕ। ਹਾਂਜੀ।
ਜੇ ਕਿਸੇ ਨੇ ਵੀ ਕਿਸੇ ਤਰ੍ਹਾਂ ਪੈਸਾ ਦੇਣਾ ਹੋਵੇ ਜਾਂ ਸਮਾਨ ਲੈ ਕੇ ਦੇਣਾ ਹੋਵੇ, ਆ ਸਾਡੇ ਚਾਚਾ ਜੀ ਮਲਕੀਤ ਜੀ ਆ Kila Sher khan ਤੋਂ, ਉਹਨਾਂ ਦੀ ਇੱਥੇ ਤਕਰੀਬਨ ਚੌਵੀ ਘੰਟੇ ਦੀ ਡਿਊਟੀ ਆ, ਰਾਤ ਨੂੰ ਦੋ ਢਾਈ ਘੰਟੇ ਜਾਂਦੇ ਆ। ਤੀਜੀ ਗੱਲ ਇਹ ਆ ਕਿ ਰਾਤ ਨੂੰ ਇੱਥੇ ਕੋਈ ਬੰਦਾ ਨਹੀਂ ਰਹਿੰਦਾ ਜੀ,
ਅੱਛਾ ਜੀ।
ਕੋਈ ਇੱਥੇ ਕੋਈ ਜਿੰਦਾ ਨਹੀਂ ਲੱਗਾ ਤੁਹਾਨੂੰ ਮਿਲਣਾ, ਕੋਈ ਦਰਬਾਰ ਦੇ ਉੱਤੇ ਕੁਛ ਨਹੀਂ ਹੈਗਾ। ਇਹ ਚਾਚਾ ਜੀ ਆਲੂ ਕੈਮਰਾ ਮਾਰਿਓ, ਇਹ ਇਹ ਚਾਚਾ ਜੀ ਹੁਣਾਂ ਦੀ ਚੌਵੀ ਘੰਟੇ ਦੀ ਸੇਵਾ ਇੱਥੇ। ਉਹ ਤੋਂ ਬਾਅਦ ਮੇਚੀ ਭਾਜੀ ਹੁਣੀ ਸਾਡੇ ਆ, ਇਹਨਾਂ ਨੂੰ ਜਿਹੜਾ ਮਰਜ਼ੀ ਬੰਦਾ ਮਿਲ ਲਏ, ਕੋਈ ਯੋਗਦਾਨ ਦੇਣਾ, ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਕਰਨੀ ਆ ਜੀ।
ਠੀਕ। ਠੀਕ।
ਹਾਂਜੀ, ਸਾਡੇ ਮੌਜੂਦਾ ਸਰਪੰਚ ਆ ਵੀ ਇਹ ਭਾਜੀ ਹੁਣੀ ਜਿਹੜੇ ਆ ਰਮੇਸ਼ ਚੰਦ ਜੀ, ਜੇ ਕਿਸੇ ਨੇ ਵੀ ਕੋਈ ਕਿਸੇ ਤਰ੍ਹਾਂ ਦੀ ਯੋਗਦਾਨ ਦੇਣਾ ਉਹ ਭਾਜੀ ਹੁਣਾਂ ਨਾਲ ਜ਼ਰੂਰ ਸੰਪਰਕ ਕਰਨ ਜੀ।
ਠੀਕ ਹੈ।
ਹੱਥ ਜੋੜ ਕੇ ਸਾਡੀ ਬੇਨਤੀ ਆ ਕਿ ਜਦੋਂ ਕਰੋਨਾ ਕਾਲ ਦੇ ਵਿੱਚ ਆਇਆ ਸੀਗਾ ਨਾ ਇੱਧਰ, ਸਾਰੇ ਤੁਹਾਨੂੰ ਪਤਾ ਹੀ ਆ ਜੀ, ਬੜੀ ਬਾਬਾ ਜੀ ਦੀ ਕਿਰਪਾ ਇਹਨਾਂ ਪੀਰਾਂ ਫਕੀਰਾਂ ਦੇ ਸਿਰ ਦੇ ਉੱਤੇ ਅਸੀਂ ਜਿਉਂਦੇ ਆ। ਬਾਕੀ ਕਿਤੇ ਕਹਿੰਦੇ ਜੀ ਓਨੇ ਮਰ ਗਏ, ਉਹ ਮਰ ਗਏ, ਇਹ ਮਰ ਗਏ। ਸਾਡੇ ਚਾਲੀਆਂ ਪੰਤਾਲੀਆਂ ਪਿੰਡਾਂ ਦੇ ਵਿੱਚ ਕਿਸੇ ਵੀ ਬੰਦੇ ਦਾ ਬਾਲ ਨਹੀਂ ਵਿੰਗਾ ਹੋਇਆ। ਨਹੀਂ ਤਾਂ ਤੁਸੀਂ ਦੇਖ ਸਕਦੇ ਆ ਕਿ ਰੋਜ਼ ਕੋਈ ਨਾ ਕੋਈ ਬਿਮਾਰ ਹੋ ਜਾਂਦਾ, ਕੋਈ ਬੱਚਾ ਬਿਮਾਰ ਹੋ ਗਿਆ, ਕੋਈ ਕੁਛ ਆ। ਜਿੰਨਾ ਚਿਕਰ ਕਰੋਨਾ ਰਹੀ ਆ ਬਿਮਾਰੀ, ਉਨਾ ਚਿਕਰ ਕਿਸੇ ਵੀ ਇਲਾਕੇ ਦਾ ਕੋਈ ਵੀ ਬੰਦਾ ਨਹੀਂ ਬਿਮਾਰ ਇਹਨਾਂ ਮਹਾਂਪੁਰਸ਼ਾਂ ਨੇ ਹੋਣ ਦਿੱਤਾ। ਗੁਰੂ ਨਾਨਕ ਮਹਾਰਾਜ ਦੀ ਕਿਰਪਾ ਦੇ ਨਾਲ, ਪੀਰਾਂ ਫਕੀਰਾਂ ਦੀ ਕਿਰਪਾ ਦੇ ਨਾਲ, ਸਾਰਿਆਂ ਦੇ ਨਾਲ ਐਨੀ ਸਾਡੇ ਇਲਾਕੇ ਦੇ ਉੱਤੇ ਮਿਹਰ ਆ ਪੀਰਾਂ ਦੀ ਜੀ। ਬਾਬਾ ਜੀ ਗੁਰੂ ਨਾਨਕ ਦੇਵ ਜੀ ਮਹਾਰਾਜ, ਇੱਥੇ ਪੀਰ ਬਾਬਾ ਫਲਾਈਆਂ ਵਾਲੇ, ਪੀਰ ਬਾਬਾ ਸ਼ੇਖ ਔਲੀਆ ਜੀ, ਇਹ ਬਹੁਤ ਮਿਹਨਤ ਵਧੀਆ ਜਗ੍ਹਾ ਜੀ ਇਹੋ ਜਿਹੜੀਆਂ ਸ਼ਿਵਾ ਦਾ ਮੰਦਿਰ ਆ ਮਹਾਦੇਵ ਜੀ,
ਹੂੰ। ਠੀਕ।
ਬਹੁਤ ਇਤਿਹਾਸਿਕ ਜਗ੍ਹਾ ਉਹ ਵੀ ਜੀ।
ਪਰ ਤੁਸੀਂ ਯਕੀਨ ਕਰਿਓ ਕਿ ਇੱਥੇ ਇਲਾਕੇ ਦੇ ਵਿੱਚ ਕੋਈ ਵੀ ਬੰਦਾ ਨਹੀਂ ਬਿਮਾਰ ਹੋਇਆ, ਕਿਸੇ ਨੂੰ ਬਿਮਾਰੀ ਨਹੀਂ ਹੋਈ। ਅਸੀਂ ਕਹਿੰਦੇ ਇੱਦਾਂ ਦੀਆਂ ਬਿਮਾਰੀਆਂ ਨਾਲੋਂ ਹੈ ਨਾ ਰੱਬ ਸਾਡੇ ਚੰਗੇ ਪਾਸੇ ਕੋਈ ਪੈਸਾ ਲਵਾ ਦੇ।
ਹਾਂਜੀ ਬਾਬਾ ਜੀ, ਕੀ ਨਾਮ ਤੁਹਾਡਾ ਜੀ?
ਮਲਕੀਤ ਸਿੰਘ ਆ ਜੀ।
ਮਤਲਬ ਕਿ ਜੀ ਕਿਹੜੇ ਪਿੰਡ ਤੋਂ ਜੀ?
Kila Sher Khan.
ਤੇ ਕਿ- ਇੱਥੇ ਜਗ੍ਹਾ ਦੇ ਵਿੱਚ ਕਿੱਦਾਂ ਦੀ ਦੇਖਦੇ ਹੋ ਹਾਲਾਤ ਜਾਂ ਦਰਬਾਰ ਬਾਰੇ ਕੁਝ ਕਹਿਣਾ ਚਾਹੋਗੇ ਜੀ?
ਦੇਖੋ ਜੀ, ਅਸੀਂ ਤਾਂ ਬਚਪਨ ਤੋਂ ਹੀ ਆਉਂਦੇ ਹਾਂ, ਛੋਟੇ ਹੁੰਦੇ ਸੀਗੇ ਇਸ ਜਗ੍ਹਾ ਦੇ ਉੱਤੇ ਖੇਡਦੇ ਵੀ ਰਹੇ ਹਾਂ। ਤਾਂ ਹੁਣ ਤੱਕ ਆ ਇੱਥੇ ਦੀ ਜਿਹੜੀ ਆ ਮਸ਼ਹੂਰੀ ਇਹੋ ਹੀ ਆ ਵੀ ਕੋਈ ਵੀ ਬੰਦਾ ਆ ਕੇ ਮੱਥਾ ਟੇਕਦਾ ਆ ਅਤੇ ਠੀਕ ਠਾਕ ਰਹਿੰਦਾ ਆ। ਹੋਰ ਸਾਡੇ ਪਿੰਡ ਜਿਹੜੇ ਅੱਗੇ ਨਾਲੋਂ ਕਾਫੀ ਜਿਹੜੇ ਆ ਪਹਿਲਾਂ ਨਾਲੋਂ ਤਰੱਕੀ ਵੀ ਕਰ ਗਏ ਉਹ ਆ। ਅਤੇ ਬਾਕੀ ਜੰਪਾ ਸਾਹਿਬ ਵੀ ਇੱਧਰ ਆਏ ਸੀਗੇ ਤਾਂ ਸਾਰਾ ਕੁਛ ਉਹ ਦੇਖ ਕੇ ਗਏ ਆ ਅਤੇ ਕਾਫੀ ਹੱਦ ਤੱਕ ਸਾਡੇ ਕੰਮ ਹੋ ਚੁੱਕੇ ਵਾ ਅਤੇ ਕੁਛ ਬਾਕੀ ਰਹਿੰਦੇ ਵੀ ਆ। ਅਤੇ ਬਾਕੀ ਸਰਪੰਚ ਸਾਹਿਬ ਨੇ ਹੁਣ ਦੱਸ ਹੀ ਦਿੱਤਾ ਆ ਤੁਹਾਨੂੰ। ਅਤੇ ਸਾਡੇ ਹੈਗੇ ਆ ਨਿਰਮਲ ਸਿੰਘ ਜੀ, ਇਹਨਾਂ ਨੇ ਸਾਰੇ ਚਾਨਣਾ ਪਾ ਤਾ ਤੁਹਾਨੂੰ, ਸਾਰਾ ਕੁਛ ਦੱਸ ਦਿੱਤਾ ਆ। ਅਤੇ ਬਾਕੀ ਦੇਖ ਲਓ ਤੁਸੀਂ, ਇਹ ਸਾਨੂੰ ਰਸਤੇ ਦੀ ਥੋੜ੍ਹੀ ਪ੍ਰੋਬਲਮ ਹੈਗੀ ਆ ਇਸ ਜਗ੍ਹਾ 'ਤੇ ਆਉਣ ਨੂੰ। ਅਤੇ ਪਾਣੀ ਆਉਂਦਾ ਸੀਗਾ ਜਿਹੜਾ, ਇਹ ਵੀ ਇਹਨਾਂ ਦੀ ਸੰਗਤ ਦੇ ਮਿਹਰਬਾਨੀ ਦੇ ਨਾਲ ਉੱਚਾ ਹੋ ਗਿਆ, ਦੋ ਫੁੱਟ ਢਾਈ ਫੁੱਟ ਉੱਚਾ ਹੋ ਗਿਆ। ਇੱਥੇ ਚੋਅ ਦਾ ਪਾਣੀ ਆਉਂਦਾ ਸੀ, ਯਾਨੀ ਚੋਅ ਦਾ ਜਿਹੜਾ ਬੰਨ੍ਹ ਲੱਗ ਜਾਵੇ ਤਾਂ ਬਹੁਤ ਵਧੀਆ ਗੱਲ ਵਾ। ਅਤੇ ਨਾਲੇ ਇੱਥੇ ਪੁਲੀ ਚਾਹੀਦੀ, ਪੁਲ ਬਣਨਾ ਚਾਹੀਦਾ ਆ, ਤਾਂ ਦੋ ਤਿੰਨਾਂ ਪਿੰਡਾਂ ਨੂੰ ਸੌਖ ਹੋ ਜਾਊਗੀ ਜਾਣ ਆਉਣ ਦੀ। ਹਾਂਜੀ, ਧੰਨਵਾਦ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਰਜਿੰਦਰ ਕੁਮਾਰ ਹੈ ਜੀ। ਮੇਰਾ ਪਿੰਡ ਹੈਗਾ ਬਸੀ ਜਮਾਲ ਖਾਂ।
ਅੱਛਾ ਜੀ।
ਮੈਂ ਸਾਬਕਾ ਸਰਪੰਚ ਬਸੀ ਜਮਾਲ ਖਾਂ ਤੋਂ। ਇਹ ਜਿਹੜੀ ਸਾਡੀ ਪੰਚਾਇਤ ਹੈਗੀ ਆ, ਲਗਭਗ ਚਾਰਾਂ ਪਿੰਡਾਂ ਦੀ ਜੁਆਇੰਟ ਪੰਚਾਇਤ ਹੈਗੀ ਆ। ਇਹ ਛੋਟੇ ਛੋਟੇ ਥੋੜ੍ਹੇ ਥੋੜ੍ਹੀਆਂ ਵੋਟਾਂ ਕਰਕੇ ਨਾ ਜੀ ਅਤੇ ਇਹ ਇਹ ਜੁਆਇੰਟ ਕੀਤੀ ਗਈ ਆ। ਪਿੰਡ ਜਿਹੜੀ ਬਸੀ ਜਮਾਲ ਖਾਂ ਦੇ ਨਾਂ 'ਤੇ ਪੰਚਾਇਤ ਵੱਜਦੀ ਆ, ਵਿੱਚ ਆਉਂਦੇ ਆ ਪਿੰਡ Kila Sher Khan, ਬਸੀ ਅਲਾਦੀਨ, ਬਸੀ ਸ਼ਾਹ ਮੁਹੰਮਦ ਦੇ ਚਾਰਾਂ ਪਿੰਡਾਂ ਦੀ ਪੰਚਾਇਤ ਹੈਗੀ ਆ। ਇਹ ਜਿਹੜੀ ਜਗ੍ਹਾ ਹੈਗੀ ਆ ਬਹੁਤ, ਜਿੱਦਾਂ ਸਾਡੇ ਬਜ਼ੁਰਗ ਕਹਿੰਦੇ ਆ ਜਾਂ ਅਸੀਂ ਵੀ ਸ਼ੁਰੂ ਤੋਂ, ਸਾਡੀ ਵੀ ਪੰਜਾਹ ਸਾਲ ਉਮਰ ਹੋ ਗਈ ਆ, ਚਲੋ ਆਉਂਦੇ ਆ, ਮੱਥਾ ਟੇਕਦੇ ਆ, ਮਨੋਕਾਮਨਾ ਪੂਰੀਆਂ ਕਰਦੇ ਆ ਨਾ ਜੀ। ਅਤੇ ਬਹੁਤ ਸ਼ਕਤੀ ਜਗ੍ਹਾ, ਜਾਣੀ ਕਿ ਮਨੋਕਾਮਨਾ ਜੋ ਵੀ ਮੰਗਦਾ ਕੋਈ ਦਰਬਾਰ 'ਤੇ ਆ ਕੇ, ਕੋਈ ਖਾਲੀ ਨਹੀਂ ਜਾਂਦਾ ਹੈਗਾ। ਜਿੰਨੇ ਵੀ ਆਏ ਆ, ਬਹੁਤ ਜਨਤਾ, ਬਹੁਤ ਲੋਕ, ਜਿੱਦਾਂ ਬਸੀ ਬਸੀ ਅਲੀ ਦੀ ਬਸੀ ਹੈਗੀ ਆ, ਮੋਚਪੁਰ ਹੈਗਾ, ਨਾਰੂ ਨੰਗਲ ਹੈਗਾ, ਇੱਧਰ ਜਿੰਨੇ ਵੀ ਪਿੰਡ ਲਗਭਗ ਦਸ ਕਿਲੋਮੀਟਰ ਦੇ ਵਿੱਚ ਵਿੱਚ ਪੈਂਦੇ ਆ, ਅਤੇ ਜਾਣੀ ਕਿ ਸਾਰੀ ਇੱਥੇ ਆਉਂਦੇ ਆ, ਮੱਥਾ ਟੇਕਦੇ ਆ ਆਪਣੀ ਸ਼ਰਧਾ ਨਾਲ, ਸ਼ਰਧਾ ਭਾਵਨਾ ਨਾਲ ਸਾਰੇ ਝੋਲੀਆਂ ਭਰ ਕੇ ਜਾਂਦੇ ਆ। ਅਤੇ ਪੁਰਾਣੀ ਜਗ੍ਹਾ ਆ ਕਾਫੀ, ਸਾਡੇ ਬਜ਼ੁਰਗਾਂ ਤੋਂ ਵੀ ਪੁਰਾਣੀ ਜਗ੍ਹਾ ਹੈਗੀ ਆ। ਜਾਣੀ ਕਿ ਇਹ ਨਹੀਂ ਕਹਿ ਸਕਦੇ, ਕੋਈ ਦੱਸ ਸਕਦੇ ਵੀ ਕਿਹੜੇ ਸੰਨ ਤੋਂ ਸੀ, ਕਿਹੜੇ ਕਿੰਨੇ ਸੀਗੇ, ਇਹਦਾ ਕੋਈ ਕੋਈ ਹਿਸਾਬ ਕਿਤਾਬ ਨਾ ਸਾਡੇ ਬਜ਼ੁਰਗਾਂ ਨੂੰ ਪਤਾ ਅਤੇ ਨਾ ਹੀ ਸਾਨੂੰ ਪਤਾ। ਲੇਕਿਨ ਇਹ ਹੈਗਾ ਆ ਵੀ ਬਹੁਤ ਸ਼ਕਤੀਸ਼ਾਲੀ ਜਗ੍ਹਾ ਆ, ਸਾਰੇ ਮੰਨਦੇ ਆ, ਦਰਬਾਰ 'ਤੇ ਆਉਂਦੇ ਆ। ਕੋਈ ਇੱਥੇ ਜਾਤ ਪਾਤ ਦਾ ਨਹੀਂ ਹੈਗਾ, ਕੋਈ ਬਰਾਦਰੀ ਦਾ ਨਹੀਂ, ਜਾਣੀ ਕਿ ਸਾਰੇ ਆਪਣੀ ਲਗਨ ਨਾਲ, ਸਾਰੇ ਆਪਣੇ ਪਿਆਰ ਨਾਲ ਸਾਰੇ ਰਹਿੰਦੇ ਹੈਗੇ ਆ। ਅਤੇ ਬਾਕੀ ਇਹ ਹੈਗਾ ਵੀ ਜਿੱਦਾਂ ਨਿਰਮਲ ਸਿੰਘ ਹੁਣੀ ਦੱਸਿਆ ਵੀ ਜਿਹੜਾ ਰਸਤਾ ਹੈਗਾ ਜੀ, ਰਸਤਾ ਜੇ ਪੱਕਾ ਹੋ ਜਾਵੇ ਤਾਂ ਬਹੁਤ ਵਧੀਆ ਗੱਲ ਹੈ। ਜਦੋਂ ਬਰਸਾਤ ਹੁੰਦੀ ਆ, ਮੀਂਹ ਪੈਂਦੇ ਆ ਅਤੇ ਚਿੱਕੜ ਹੋ ਜਾਂਦਾ ਹੈ ਜੀ। ਅਤੇ ਜਿੱਦਾਂ ਤੁਸੀਂ ਕਿਹਾ ਵੀ ਇਹ sher ਦੇ ਕਿਲ੍ਹੇ 'ਚ ਮੇਨ ਇਹ ਜਿਹੜਾ ਜਿਹੜਾ ਜਗ੍ਹਾ ਦਾ ਨਾਂ ਆ sher ਦੇ ਕਿਲ੍ਹੇ 'ਚ ਪੈਂਦਾ, Kila Sher khan ਦੇ ਵਿੱਚ। sher ਦੇ ਕਿਲ੍ਹੇ 'ਚ ਪ੍ਰੋਬਲਮਾਂ ਹੈਗੀਆਂ, ਕਈ ਕੰਮ ਹੋਣੇ ਵਾਲੇ ਹੈਗੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਵਿੰਦਰ ਸਿੰਘ ਬਸੀ ਜਮਾਲ ਖਾਂ ਤੋਂ ਬਾਬੇ ਜੀ ਦੀ ਅਪਾਰ ਕਿਰਪਾ ਨਾਲ ਇੱਕ ਘਟਨਾ ਜਿਹੜੀ ਦੇਖੀ ਹੈ, ਉਹ ਮੈਂ ਸਾਰਿਆਂ ਦੇ ਸਾਹਮਣੇ ਬਿਆਨ ਕਰਦਾ ਕਿ ਇੱਕ ਵਾਰੀ ਜਦੋਂ ਪਾਣੀ ਦੀ ਟੈਂਕੀ ਬਣੀ ਤਾਂ ਇੱਕ ਬੰਦਾ ਦਸੂਹੇ ਤੋਂ ਟਰੱਕ ਬਜਰੀ ਦਾ ਲੈ ਕੇ ਵਾਟਰ ਸਪਲਾਈ 'ਤੇ ਪਹੁੰਚਿਆ ਔਰ ਦੇਖਦਾ ਦੇਖਦਾ ਇਸ ਜਗ੍ਹਾ ਦੇ ਉੱਤੇ ਮੱਥਾ ਉਹਨੂੰ ਟੇਕਿਆ ਕਿ ਜਦੋਂ ਕਿ ਉਹ ਡਰਾਈਵਰ ਸੀਗਾ, ਅਤੇ ਉਹਨੇ ਮਤਲਬ ਇਹ ਅਰਦਾਸ ਕੀਤੀ ਕਿ ਬਾਬਾ ਜੀ, ਕਿ ਜੇ ਮੈਨੂੰ ਇੱਕ ਗੱਡੀ ਤੂੰ ਮੁੱਲ ਹੀ ਦੇ ਦੇਵੇਂ ਤਾਂ ਮੈਂ ਤੇਰੇ ਇੱਕ ਗੱਡੀ ਬਜਰੀ ਦੀ ਚੜ੍ਹਾਵਾਂ। ਉਹ ਪੰਦਰਾਂ ਵੀਹ ਸਾਲ ਬਾਅਦ ਜੀ ਉਹਦੇ ਕੋਲ ਇੱਕ ਗੱਡੀ ਦੀ ਬਜਾਏ ਕਈ ਗੱਡੀਆਂ ਹੋ ਗਈਆਂ ਔਰ ਯਾਦ ਵੀ ਇਸ ਜਗ੍ਹਾ ਦਾ ਭੁੱਲ ਗਿਆ।
ਭੁੱਲ ਗਿਆ।
ਹਾਂ, ਵੀ ਕਿਸ ਜਗ੍ਹਾ 'ਤੇ ਮੈਂ ਉਹ ਬਜਰੀ ਚੜ੍ਹਾਉਣੀ ਆ। ਔਰ ਇਹ ਬਾਬਾ ਜੀ ਗਏ ਔਰ ਸੁਖਨੇ ਦੇ ਵਿੱਚ ਜਾ ਕੇ ਇਹ ਜਗ੍ਹਾ ਦੇ ਸਾਰੇ ਦਰਸ਼ਨ ਕਰਾਏ, ਜੋ ਕਿ ਉਹਨੇ ਆਪ ਦੱਸਿਆ ਇਹ ਗੱਲ ਉਸ ਬੰਦੇ ਨੇ। ਔਰ ਉਹ ਜਦੋਂ ਬਜਰੀ ਦੀ ਗੱਡੀ ਲੈ ਕੇ ਆਇਆ ਤਾਂ ਪਿੰਡ ਕਿਲੇ ਨਰਨੰਗਲ ਪਹੁੰਚਿਆ ਤਾਂ ਉੱਥੇ ਪੁੱਛਦਾ ਹੈ ਕਿ ਬਾਬਾ ਜੀ ਦੀ ਇੱਦਾਂ ਇੱਦਾਂ ਜਗ੍ਹਾ ਹੈਗੀ ਹੈ ਵੀ ਉਸ ਜਗ੍ਹਾ 'ਤੇ ਬਜਰੀ ਦੀ ਗੱਡੀ ਚੜ੍ਹਾਉਣੀ ਹੈ, ਲਾਗੇ ਵਾਟਰ ਸਪਲਾਈ ਹੈ, ਆਹ ਸਾਹਮਣੇ ਟੈਂਕੀ ਦਿਸ ਵੀ ਰਹੀ ਹੈ। ਅੱਛਾ, ਜਦੋਂ ਮਤਲਬ ਉਹ ਉੱਥੇ ਗਿਆ ਤਾਂ ਮੋਹਰੇ 'ਚੋਂ ਆਇਆ ਸੀਗਾ ਅਤੇ ਮੈਨੂੰ ਬੁਲਾਇਆ ਗਿਆ। ਉਹਨਾਂ ਨੇ ਇੱਕ ਬੰਦੇ ਨੇ ਆਇਆ ਵੀ ਇੱਕ ਬਜਰੀ ਦੀ ਗੱਡੀ ਜਿਹੜੀ ਕਿ ਬਾਬਾ ਸ਼ਹਿਨਸ਼ਾਹ ਭਰਾਣੀ ਹੈ ਕਿ ਉਸ ਉਹਨੇ ਸੁੱਖਣਾ ਸੁੱਖੀ ਸੀਗੀ ਅਤੇ ਉਹਦੀ ਸੁਖਣਾ ਪੂਰੀ ਹੋ ਗਈ, ਹੁਣ ਉਹ ਜ਼ਿਆਦਾ ਹੀ ਭੁੱਲ ਗਿਆ ਜਗ੍ਹਾ ਹੈ ਕਿੱਥੇ ਆ। ਪੰਦਰਾਂ ਵੀਹ ਸਾਲ ਬਾਅਦ ਉੱਦਾਂ ਵੀ ਬੰਦੇ ਨੂੰ ਭੁੱਲ ਜਾਂਦੀ, ਲੇਕਿਨ ਉਹ ਤਾਂ ਇਹਨਾਂ ਨੇ ਯਾਦ ਕਰਾਈ ਹੈ ਸਾਰਾ ਕੁਝ ਸੀਨ ਜਿਹੜਾ ਹੈਗਾ ਉਹ ਕਹਿੰਦਾ ਮੈਨੂੰ ਦਿਖਾਇਆ। ਅਤੇ ਉਹ ਇਸ ਜਗ੍ਹਾ ਦੇ ਉੱਪਰ ਫਿਰ ਅਸੀਂ ਚੱਬੇਵਾਲ ਦੀ ਗੱਡੀ ਇੱਥੇ ਲੈ ਕੇ ਤਾਂ ਇੱਥੇ ਗੱਡੀ ਉਹ ਲਾ ਕੇ ਗਿਆ। ਹਾਂ, ਇਹ ਪੰਦਰਾਂ ਵੀਹ ਸਾਲ ਬਾਅਦ ਜਿਹੜੀ ਸੁਖਣਾ ਆ ਉਹ ਵੀ ਲੈ ਲੈਂਦੇ ਆ, ਔਰ ਜਿਸ ਕਿਸੇ ਨੇ ਮਨ ਕਰਕੇ ਕੋਈ ਸੁਖਣਾ ਸੁੱਖੀ ਹੈ ਉਹਦੀ ਸੁਖਣਾ ਵੀ ਪੂਰੀ ਹੋ ਜਾਂਦੀ ਹੈ। ਇੱਕ ਵਾਰੀ ਇੱਕ ਭੱਠੇ ਵਾਲਾ ਆਇਆ ਜੀ, ਉਹ ਕਹਿੰਦਾ ਵੀ ਮੇਰੇ ਭੱਠੇ ਨੂੰ ਅੱਗੇ ਹੀ ਨਹੀਂ ਚੱਲ ਰਹੀ। ਤਾਂ ਇੱਥੇ ਨਮਸਕਾਰ ਕੀਤੀ ਕਿ ਭੱਠੇ ਵਾਲਾ ਵੀ ਆਪ ਦੱਸਦਾ ਸੀਗਾ ਕਿ ਨਮਸਕਾਰ ਕੀਤੀ ਕਿ ਬਾਬਾ ਜੀ ਮੇਰੇ ਭੱਠੇ ਦੀ ਇੱਟ ਵਧੀਆ ਨਿਕਲੇ ਅਤੇ ਅੱਗ ਵੀ ਚੱਲ ਜਾਵੇ ਅਤੇ ਮੈਂ ਇਹਦੀ ਜੋ ਬਾਊਂਡਰੀ ਹੈਗੀ ਇਹਦੀ ਹੱਦ ਤੁਹਾਡੀ ਪੱਕੀ ਕਰਾ ਦਿਆਂ। ਤਾਂ ਇਹ ਬਾਬਾ ਜੀ ਉਸ ਰਾਤ ਸੁਖਨੇ ਦੇ ਵਿੱਚ ਉਹਨੂੰ ਦਰਸ਼ਨ ਦਿੱਤੇ ਕਿ ਤੂੰ ਸਾਡੀ ਹੱਦ ਕੌਣ ਬਗਲਣੇ ਵਾਲਾ ਹੈ, ਸਾਡੀ ਹੱਦ ਪਤਾ ਤੈਨੂੰ ਕਿੱਥੇ ਤੱਕ ਕਰੋ।
ਜੇ ਤੇਰੇ ਮਨ 'ਚ ਸ਼ਰਧਾ ਹੈ ਤਾਂ ਇੱਕ ਪਾਈਆ ਚੌਲ ਲਿਆ ਕੇ ਇੱਥੇ ਨਮਸਕਾਰ ਕਰਦੇ, ਤੇਰੀਆਂ ਇੱਟਾਂ ਸਾਰਿਆਂ ਤੋਂ ਵਧੀਆ ਨਿਕਲਣਗੀਆਂ। ਉਹ ਹੋਇਆ ਵੀ ਇਸੇ ਤਰ੍ਹਾਂ, ਉਹਨੇ ਦੱਸਿਆ ਵੀ ਇਹ ਗੱਲ। ਹਾਂ, ਇਹ ਇੱਕ ਦੋ ਘਟਨਾ ਜਿਹੜੀਆਂ ਮੈਂ ਹੋਈਆਂ ਦੱਸ ਸਕਦਾ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਸਰਪੰਚ ਸਾਹਿਬ, ਕੀ ਕੀ ਕਹਿਣਾ ਚਾਹੋਗੇ ਇੱਥੋਂ ਦੇ ਜਿਹੜੇ ਤੁਸੀਂ ਅੱਜ ਦਰਬਾਰ ਦੇ ਵਿੱਚ ਦਰਸ਼ਨ ਵੀ ਕਰਦੇ ਹੋ ਰੋਜ਼ ਆ ਕੇ, ਤੇ ਇਹਦੇ ਇਤਿਹਾਸ ਬਾਰੇ ਕੀ ਕਹਿਣਾ?
ਦੇਖੋ ਜਨਾਬ ਜੀ, ਗੱਲ ਇੱਦਾਂ ਹੈਗੀ ਆ ਵੀ ਮੈਂ ਤਾਂ ਆਪਣੇ ਆਪ ਬਾਰੇ ਕਹੂੰਗਾ ਜੋ ਕੁਛ ਮੇਰੇ ਨਾਲ ਇਸ ਘਟ ਜਗ੍ਹਾ ਬਾਰੇ ਘਟਨਾ ਵਾਪਰੀ ਹੈ। ਬਹੁਤ ਘਰ 'ਚ ਗਰੀਬੀ ਸੀਗੀ। ਇਸ ਘਰ ਦੇ ਆ ਕੇ ਨਾ ਬੜੇ ਚੰਗ ਵਿਹਲਾ ਸੀਗਾ, ਝਿੜੀ ਕਾਫੀ ਸੀਗੀ, ਛੋਟੇ ਛੋਟੇ ਰਸਤੇ ਸੀਗੇ। ਇਸ ਰਸਤੇ ਵਿੱਚ ਆ ਕੇ ਮੈਂ ਸਾਫ ਸਫਾਈਆ ਕਰਨਾ, ਥੋੜ੍ਹਾ ਬੜਾ ਨਮਸਕਾਰ ਕਰਕੇ ਚੱਲ ਜਾਣਾ। ਉਹਦੇ ਬਾਅਦ ਨਾ ਹੌਲੀ ਹੌਲੀ ਹੋਇਆ ਕੀ ਤਾਂ ਮੈਨੂੰ ਸਰਕਾਰੀ ਜੋਬ ਮਿਲ ਗਈ, ਇਹਨਾਂ ਦੀ ਬਦੌਲਤ ਮਿਲੀ। ਜੇ ਸੱਚ ਪੁੱਛੋ,
ਇਹਨਾਂ ਦੀ ਬਦੌਲਤ
ਚੌਂਤੀ ਸਾਲ ਦਸ ਦਿਨ ਪੰਜਾਬ ਸਰਕਾਰ ਦੀ ਨੌਕਰੀ ਕਰਕੇ ਘਰ ਵੀ ਮੈਂ ਰਿਟਾਇਰ ਹੋ ਕੇ ਆ ਗਿਆ। ਰਿਟਾਇਰ ਹੋਏ ਨੇ ਬਾਰਾਂ ਤੇਰਾਂ ਸਾਲ ਹੋਏ। ਅਸੀਂ ਇਹਨਾਂ ਨੂੰ ਕਿੱਦਾਂ ਭੁੱਲ ਸਕਦੇ ਹਾਂ? ਇਹ ਤਾਂ ਬੱਚਿਆਂ ਦੇ ਖੁਸ਼ੇ ਬਹੁਤ ਆ। ਅਸੀਂ ਕਹਿਣ ਜਿੱਦਾਂ ਮਰਜ਼ੀ ਕਹੀ ਜਾਵੇ, ਹਮਾ ਤਮਾ ਜਾਂ ਕਿੱਦਾਂ ਵੀ ਆ, ਆਸਾਂ ਮੁਰਾਦਾਂ ਸਭ ਦੀਆਂ ਪੂਰੀਆਂ ਹੁੰਦੀਆਂ ਜੇ ਬੰਦਾ ਸੱਚੇ ਦਿਲੋਂ ਆਵੇ। ਜੇ ਦਿਲ 'ਚ ਖੋਟ ਰੱਖ ਕੇ ਆਵੇ ਤਾਂ ਫਿਰ ਇਹ ਤਾਂ ਕਿਸੇ ਦੀ ਵੀ ਨਹੀਂ ਹੁੰਦੀ, ਭਾਵੇਂ ਜਿੱਥੇ ਮਰਜ਼ੀ ਕੋਈ ਚੱਲ ਜਾਵੇ। ਹਾਂਜੀ, ਸੋ ਮੈਂ ਇੰਨੀ ਬੇਨਤੀ ਕਰਦਾ ਵੀ ਜਾਣੀ ਇਹਨਾਂ ਤੋਂ ਠੀਕ ਹੈ ਯਾਰ, ਜਗ੍ਹਾ ਮੰਨਣਯੋਗ ਆ। ਸਾਰਾ ਇਲਾਕਾ ਬਾਹਰੋਂ ਵੀ ਆਉਂਦੇ ਆ, ਬਾਹਰ ਵੀ ਗਏ, ਦੇਸ਼ੋਂ ਵਿਦੇਸ਼ ਵੀ ਗਏ ਹੋ ਆ, ਸਾਰੇ ਮਤਲਬ ਜਿੰਨੇ ਵੀ ਆਉਂਦੇ ਆ ਉਹ ਇੱਥੇ ਆ ਕੇ ਨਮਸਕਾਰ ਕਰਦੇ ਆ। ਆ ਹੁਣ ਜਗ੍ਹਾ ਫਿਰ ਇੱਥੇ ਇੱਕ ਹੋਰ ਵੀ ਇਸ ਜਗ੍ਹਾ ਦੀ ਸਖਤਾਈ ਇਹ ਆ ਵੀ ਇੱਥੇ ਰਾਤ ਨਹੀਂ ਕੋਈ ਰਹਿ ਸਕਦਾ। ਠੀਕ ਹੈ ਜੀ, ਇੱਥੇ ਜੇ ਕਹੋ ਨਾ ਸਾਧੂ ਸੰਗਤ ਆ ਕੇ ਕੋਈ ਜਗ੍ਹਾ ਦੇ ਉੱਤੇ ਰਾਤ ਨਹੀਂ ਕੋਈ ਰਹਿ ਸਕਦਾ, ਨਾ ਕੱਟ ਸਕਦਾ ਨਾ ਰਹਿ ਸਕਦਾ। ਇਹ ਜਗ੍ਹਾ ਜਿੱਦਾਂ ਸੁਣਦੇ ਹੀ ਆ ਬਜ਼ੁਰਗਾਂ ਤੋਂ, ਇੰਨੀ ਪੈਸੇ ਦੇ ਕੇ ਮੁੱਲ ਖਰੀਦੀ ਸੀਗੀ। ਪਹਿਲਾਂ ਵਿਛਵੇਂ ਨੋਟ, ਫਿਰ ਖੜਵੇਂ ਨੋਟ ਦਿੱਤੇ, ਉਹ ਮੰਨਿਆ ਨਹੀਂ। ਉਹ ਜਾਦੂ ਉਹ ਹਲਾ ਵਾਲਾ ਵੀ ਕਹਿ ਗਿਆ ਸੀਗਾ ਵੀ ਮੈਂ ਬਲਿਹਾਰੇ, ਉਹ ਫ੍ਰੀ 'ਚ ਛੱਡ ਕੇ ਗਿਆ ਸੀ ਇਹਨਾਂ ਕੋਲ। ਸੋ ਗੱਲ ਇੱਦਾਂ ਵੀ ਇੱਕ ਤਾਂ ਰਸਤਾ ਬਣਾ ਦਿਓ ਜੀ, ਜੇ ਮੇਨ ਜਿਹੜੀ ਬਾਕੀ ਆ ਇਹਨਾਂ ਦੇ ਉਸਾਰੀ ਕੀਤੀ ਆ ਮਕਾਨਾਂ ਦੀ ਮਾੜੀ ਮੋਟੀ, ਜਿੱਦਾਂ ਵੀ ਮੰਦਰ ਦੀ ਜਾਂ ਰੱਖ ਲਓ ਕੁਛ ਵੀ ਜਗ੍ਹਾ ਦੀ। ਇਹ ਜਿੰਨਾ ਇਲਾਕੇ ਦੇ ਬਾਹਰਲੇ ਦੇਸ਼ੋਂ ਵਿਦੇਸ਼ ਗਏ ਆ, ਥੋੜ੍ਹੇ ਬੜੇ ਹਿੰਮਤ ਕਰਕੇ ਮਾੜੀ ਮੋਟੀ ਆ ਕੀਤੀ ਇਹਨਾਂ ਦੀ, ਇੰਨੀ ਹਿੰਮਤ ਸਾਡੇ 'ਚ ਪਾਈ ਆ। ਗਾਹਾਂ ਵੀ ਅਸੀਂ ਇੱਦਾਂ ਦਾ ਕਾਰੋਬਾਰ ਸਾਨੂੰ ਬਲ ਬਖਸ਼ਣ। ਨਮਸਕਾਰ ਕਰਦੇ ਇਹਨਾਂ ਨੂੰ, ਤੁਹਾਨੂੰ ਜੀ ਆਇਆਂ ਨੂੰ ਕਹਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਜੇ ਜੇ ਕਿਸੇ ਵੀਰ ਨੇ ਨਾ ਜੀ ਕਿਸੇ ਤਰ੍ਹਾਂ ਦੀ ਸੇਵਾ ਭੇਜਣੀ ਆ, ਇਹ ਸਾਡੇ ਭਾਜੀ ਹੁਣੀ ਆਪਣਾ ਨੰਬਰ ਦੱਸ ਦੋਗੇ। ਉਸ ਨੰਬਰ ਦੇ ਉੱਤੇ ਸੇਵਾ ਦੇ ਕੇ ਜੋ ਵੀ ਕਿਸੇ ਨੇ ਤਿਲ ਫੁੱਲ ਪੈਸਾ ਭੇਜਣਾ ਜਾਂ ਕੋਈ ਇੱਟਾਂ ਦਾ ਦਾਨ ਕਰਨਾ, ਬਜਰੀ ਦਾਨ ਕਰਨੀ ਆ ਜਾਂ ਕਿਸੇ ਤਰ੍ਹਾਂ ਦੀ ਵੀ ਸੇਵਾ ਦੇਣੀ ਆ, ਇਹ ਭਾਜੀ ਹੁਣਾਂ ਨਾਲ ਸਾਡੇ ਨਾਲ ਕੰਟੈਕਟ ਕਰਨ ਜੀ। ਇਹ ਆਪਣਾ ਨੰਬਰ ਆਪ ਦੱਸ ਦੇਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਰਾਜ, ਨੰਬਰ ਹੈ ਚੁਰਾਨਵੇਂ ਇੱਕ ਸਤੱਤਰ ਅਠਾਹਠ ਅੱਠ ਸੌ ਚੌਵੀ।
ਚੁਰਾਨਵੇਂ ਇੱਕ ਸਤੱਤਰ ਅਠਾਹਠ ਅੱਠ ਸੌ ਚੌਵੀ। ਜਿਸ ਸੱਜਣ ਪੁਰਸ਼ ਨੇ ਵੀ, ਜਿਸ ਮਾਲਕ ਨੇ ਵੀ, ਜਿਸ ਨੇ ਸੇਵਾ ਜੋ ਨਾਲ ਜੁੜਨਾ ਹੈਗਾ, ਆਪਣੀ ਸੇਵਾ ਲਾਣੀ ਹੈਗੀ ਹੈ, ਇਸ ਨੰਬਰ 'ਤੇ ਕੰਟੈਕਟ ਕਰ ਸਕਦੇ ਹੈਗੇ। ਮਾਲਕ ਦੀ ਰਹਿਮਤਾਂ ਪ੍ਰਾਪਤ ਕਰੋ, ਮਾਲਕ ਖੁਸ਼ੀਆਂ ਬਖਸ਼ਣ। ਜਿਹੜੇ ਸੱਜਣ ਜੁੜਦੇ ਆ, ਉਹਨਾਂ ਦੀ ਆਸਾਂ ਮੁਰਾਦਾਂ ਪੂਰੀਆਂ ਕਰਨ ਮਾਲਕ, ਰਹਿਮੋ ਕਰਮ ਉਸ ਮਾਲਕ ਦਾ। ਸਲਾਮ, ਸਤਿ ਸ਼੍ਰੀ ਅਕਾਲ ਜੀ।
D A V University, Jalandhar, empowering student with twenty-first century skills. Seven zero eight seven zero one seven five five seven zero eight seven zero one seven five five two.